ਜਿਹੜੇ ਹੜ੍ਹਾਂ ਦੇ ਵਿੱਚ ਤੁਸੀਂ ਕਹਿੰਦੇ ਸੀ ਬੱਕਰੀ ਤੱਕ ਦੇ ਵੀ ਮੁਆਵਜ਼ੇ ਦੇ ਪੈਸੇ ਦੇਵਾਂਗੇ, ਘਰਾਂ 'ਚ ਤੇੜਾਂ ਆਈਆਂ, ਲੋਕਾਂ ਦੀਆਂ ਜ਼ਮੀਨਾਂ ਦੁਬਾਰਾ ਵਾਹੁਣ ਜੋਗੀਆਂ ਨਹੀਂ ਰਹਿ ਗਈਆਂ, ਨੁਕਸਾਨ ਹੋਇਆ, ਉਹਨਾਂ ਨੂੰ ਪੈਸਾ ਮੁਆਵਜ਼ਾ ਕੌਣ ਦੇਊਗਾ? ਕਿ ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੀਗੇ, ਤੀਜਾ ਸਾਲ ਹੁਣ ਸਰਕਾਰ ਨੂੰ ਹੋ ਜਾਣਾ, ਹਜ਼ਾਰ ਰੁਪਈਆ ਦੇ ਦਿਆਂਗੇ, ਉਹ ਸਾਰੇ ਵਾਅਦੇ ਤੁਹਾਡੇ ਕਿੱਥੇ ਨੇ? ਮੀਡੀਆ ਜ਼ਰੂਰ ਨੰਗਾ ਹੋਇਆ, ਲਿਟਿਆ ਫਿਰਦਾ।
ਹੂੰ ਜੀ। ਹੂੰ
ਉਵੇਂ ਉਹਨਾਂ ਨੇ ਕਿਹਾ ਇਉਂ ਨਹੀਂ ਸਰਨਾ ਵੀ ਸਰਕਾਰ ਦੇ ਮੂਹਰੇ ਐ
ਹਾਂ, ਬੈਠਣਾ ਪੈਣਾ।
ਕੌਡੇ ਹੋਣਾ ਹੈ ਜੀ, ਬੈਠਣਾ ਸ਼ਬਦ ਤਾਂ ਛੋਟਾ ਗੱਲ ਹੈ।
ਜੀ
ਇਸ਼ਤਿਹਾਰਾਂ ਦੇ ਰੌਲੇ ਨੇ, ਸਰਕਾਰਾਂ ਦੇ ਰੌਲੇ ਨੇ, ਬੁੱਕਲਾਂ 'ਚ ਬੈਠਣ ਦੇ ਰੌਲੇ ਨੇ।
ਜੀ,
ਤਿੰਨ ਤਿੰਨ ਘੰਟੇ ਲਾਈਵ ਚੱਲਦਾ ਹੈ ਕਿ ਅੱਗ ਲੱਗ ਗਈ, ਅੱਗ ਲੱਗ ਗਈ, ਅੱਗ ਲੱਗੀ ਚੀਨ ਦੇ ਵਿੱਚ ਹੁੰਦੀ ਹੈ ਕਿਤੇ,
ਪਤਾ ਬਾਅਦ ਚ ਲੱਗਦਾ।
ਐਂਕਰ ਦੱਸਦਾ ਨਹੀਂ।
ਹੂੰ
ਮੁੱਖ ਮੰਤਰੀ ਨੂੰ ਇੱਕ ਵਾਰੀ ਕਿਸੇ ਨੇ ਸਵਾਲ ਕਰ ਲਿਆ, ਉਹਨਾਂ ਨੇ ਕਿਹਾ ਕਿ ਭਾਈ ਤੂੰ ਫੀਤਾ ਬੰਨ੍ਹ ਲੈ ਬੂਟ ਦਾ ਤੇ ਚਾਰ ਦਿਨ ਬਾਅਦ ਜੇ ਉਹ ਖੋਲੇ ਤੇ ਗੰਢ ਖੋਲ੍ਹਣ ਵਾਸਤੇ ਕੋਈ ਸੂਆ ਪਾਉਣਾ ਪੈਣਾ ਵਿੱਚ, ਐ ਗੰਢ ਖੁੱਲਣੀ ਨਹੀਂ, ਤੇ ਸਾਨੂੰ ਤਾਂ ਸੱਤਰ ਸਾਲਾਂ ਦੀ ਗੰਢ ਫੜਾਤੀ ਤੁਸੀਂ, ਇਹ ਚਾਹੁੰਦੇ ਹੋ ਕਿ ਤੁਰੰਤ ਬਦਲ ਜੇ, ਇਹ ਗੱਲ ਕਦੋਂ ਤੱਕ ਸੁਣਦੇ ਰਹੋਗੇ?
ਹੂੰ
ਪੰਜਾਬ ਦੁਬਾਰਾ ਇਹ ਕਦੋਂ ਤੱਕ ਸੁਣੀ ਜਾਊਗਾ ਕਿ ਸੱਤਰ ਸਾਲਾਂ 'ਚ ਜੋ ਵਿਗਾੜਿਆ ਸੀ ਅਸੀਂ ਕਿਵੇਂ ਤਿੰਨ ਸਾਲਾਂ 'ਚ ਠੀਕ ਕਰ ਦਈਏ?
ਹੂੰ
ਜ਼ਿੰਮੇਵਾਰੀ ਤੈਅ ਕਰਨੀ ਪਊਗੀ। ਉਹ ਅਖਬਾਰ ਜਿਹੜੀ ਆਪਦੇ ਆਪ ਨੂੰ ਕ੍ਰਾਂਤੀ, ਜਿਹਦੀਆਂ ਕਿਸਾਨੀ ਅੰਦੋਲਨ 'ਚ ਸਟੇਜਾਂ ਤੋਂ ਰਾਜੇਵਾਲ ਨਾਂ ਹੀ ਲੈ ਗਿਆ ਸਿੱਧਾ, ਉਹਨੂੰ ਲੱਗਿਆ ਕਿਤੇ ਹੋਰ ਤਾਂ ਕੋਈ ਕੰਮ ਹੀ ਨਹੀਂ ਕਰਕੇ ਗਿਆ, ਇਕੱਲੇ ਇਹੀ ਕ੍ਰਾਂਤੀ ਲੈ ਆਉਣਗੇ।
ਹੂੰ
ਉਹ ਕ੍ਰਾਂਤੀ ਝਾੜੂ ਦੇ ਮੂਹਰੇ ਕੌਡੀ ਹੋਈ ਫਿਰਦੀ ਹੈ। ਉਹ ਕ੍ਰਾਂਤੀ
ਬਾਕੀ ਡਰਾ ਲਏ ਗਏ ਕਿ ਇਸ਼ਤਿਹਾਰ ਦੇ ਦਿੱਤੇ ਗਏ ਬਾਕੀਆਂ ਨੂੰ?
ਨਹੀਂ, ਇਸ਼ਤਿਹਾਰ ਇਕੱਲੇ ਕਿਉਂ, ਜੁੱਤੀ ਵੀ ਕਾਇਮ ਹੈ, ਛਿੱਤਰ ਕਾਇਮ ਹੈ।
ਹੂੰ
ਤੁਸੀਂ ਇਕੱਲੇ ਮੀਡੀਆ ਤੇ ਭਗਤਾ ਜੀ ਨਾ ਪੁੱਛਿਆ ਕਰੋ ਮੈਨੂੰ, ਤੁਸੀਂ ਚਾਹੁੰ ਜਾਣ ਕੇ ਪੁੱਛਦੇ ਹੋ ਵੀ ਇਹ ਬੋਲੂਗਾ ਤੇ ਕੋਈ ਨਾ ਕੋਈ ਗੱਲ ਨਵੀਂ ਖੜੀ ਕਰੋਗੇ।
ਹੂੰ
ਤੁਹਾਡੇ ਕਵੀ ਕਿੱਥੇ ਹੈ? ਜਿਵੇਂ ਸਰਕਾਰ ਆਈ ਸੀ ਕਹਿ ਕੇ ਬਦਲ ਦਿਆਂਗੇ, ਉਵੇਂ ਮੀਡੀਆ ਵਾਲੇ ਵੀ ਆਏ ਸੀ ਕਹਿ ਕੇ ਅਸੀਂ ਬਦਲ ਦਿਆਂਗੇ, ਨਾ ਉਹ ਬਦਲੇ, ਬਦਲਾਅ ਵਾਲਾ ਮਾੜਾ ਹੈ ਅਸਲ।
ਬਹੁਤੇ। ਤੁਸੀਂ ਦੇਖ ਰਹੇ ਹੋ S M T V Punjab, ਮੈਂ ਹੈਪੀ ਭਗਤਾ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar। ਸਵਾਗਤ ਹੈ ਜੀ ਬਹੁਤ ਬਹੁਤ।
ਧੰਨਵਾਦ।
ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਸਾਹਮਣੇ ਆਉਂਦੇ ਨੇ, ਮੀਡੀਆ ਦਾ ਰੋਲ ਕਿੱਥੇ ਦੇਖਦੇ ਹੋ ਕਿ ਮੀਡੀਆ ਨੂੰ ਕਿਹੜੀ ਚੀਜ਼ ਚੱਕਣੀ ਚਾਹੀਦੀ ਹੈ, ਕਿਹੜੀ ਨਹੀਂ ਚੱਕਣੀ ਚਾਹੀਦੀ?
ਕੱਲਾ ਮੀਡੀਆ ਕਿਉਂ, ਮੈਨੂੰ ਲੱਗਦਾ ਹੈ ਕਿ ਅੱਜ ਉਸ ਗੰਭੀਰ ਕ੍ਰਾਈਸਿਸ ਚੋਂ ਲੰਘ ਰਹੇ ਹਾਂ ਜਿੱਥੇ ਪੋਲੀਟੀਕਲ ਕਲਾਸ, ਇੰਟੈਲੈਕਚੁਅਲਸ, ਸਾਡੇ ਐਨਵਾਇਰਮੈਂਟਲਿਸਟ ਚੁੱਪ ਬੈਠੇ ਆ ਜਿਹੜੇ ਬੋਲਦੇ ਸੀਗੇ, ਸਾਡੇ ਸੋਸ਼ਲ ਵਰਕਰਸ ਸਿਰਫ ਵੀਡੀਓ ਬਣਾਉਣ ਤੱਕ ਸੀਮਤ ਰਹਿ ਗਏ ਹੈ।
ਹੂੰ ਜੀ ਹੂੰ
ਮੀਡੀਆ ਤਾਂ ਹੈ ਹੀ ਨਹੀਂ ਹੈ। ਮੀਡੀਆ ਕਿੱਥੇ ਹੈ ਮੈਨੂੰ ਦੱਸੋ?
ਨਹੀਂ ਬੋਲ ਫਿਰ ਕੌਣ ਰਿਹਾ ਹੈਗਾ?
ਕੋਈ ਵੀ ਨਹੀਂ ਬੋਲ ਰਿਹਾ।
ਨਹੀਂ ਬਹੁਤੇ ਕਹਿੰਦੇ ਕਿ ਅਸੀਂ
ਜਦੋਂ ਮੁੱਖ ਮੰਤਰੀ ਇਹ ਗੱਲ ਕਹਿੰਦੇ ਆ ਕਿ ਹੁਣ ਦੱਸ ਬਿਕਰਮ ਮਜੀਠੀਆ ਮਾਮਾ ਬਣਾਉਣਾ ਹੈ ਕਿ ਨਹੀਂ ਬਣਾਉਣਾ ਸੁੱਚੇ ਦੇ ਮੁੰਡੇ ਨੂੰ, ਇਹ ਪੋਲੀਟੀਕਲ ਕਲਾਸ ਤੋਂ ਐਕਸਪੈਕਟ ਕੀਤਾ ਜਾਂਦਾ।
ਹੂੰ
ਜਦੋਂ ਬਿਕਰਮ ਮਜੀਠੀਆ ਇਹ ਕਹਿੰਦੇ ਆ ਕਿ ਭਗਵੰਤ ਮਾਨ ਤੂੰ ਤਾਂ ਆਪਦੇ ਬੱਚਿਆਂ ਨੂੰ ਸਿਆਣਦਾ ਨਹੀਂ ਪਿਆ, ਇਹ ਪੋਲੀਟੀਕਲ ਕਲਾਸ ਤੋਂ ਐਕਸਪੈਕਟ ਕਰ ਰਹੇ ਹੋ ਤੁਸੀਂ?
ਹੂੰ
ਚੋਣਾਂ ਸਿਰ ਤੇ ਹੋਣ, ਇਹ ਕੌਣ ਪੁੱਛੂਗਾ ਕਿ ਜਿਹੜੀਆਂ ਜੌਬਸ ਪ੍ਰੋਮਿਸ ਕੀਤੀਆਂ ਗਈਆਂ ਸੀ ਉਹ ਨੌਕਰੀਆਂ ਕਿੱਥੇ ਹੈ?
ਹੂੰ ਜੀ।
ਅੱਜ ਇਹ ਪੁੱਛ ਰਿਹਾ ਕੋਈ ਕਿ ਜਿਹੜੇ ਟੀਚਰ ਬੈਠੇ ਐ ਧਰਨੇ ਦੇ ਉੱਤੇ, ਤੁਸੀਂ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਆਉਣ ਤੇ ਧਰਨੇ ਨਹੀਂ ਲੱਗਿਆ ਕਰਨਗੇ, ਉਸ ਗੱਲ ਦਾ ਜਵਾਬ ਕੌਣ ਦੇਊਗਾ?
ਹੂੰ
ਇਹ ਕੌਣ ਪੁੱਛੂਗਾ ਕਿ ਜਿਹੜੇ ਹੜ੍ਹਾਂ ਦੇ ਵਿੱਚ ਤੁਸੀਂ ਕਹਿੰਦੇ ਸੀ ਬੱਕਰੀ ਤੱਕ ਦੇ ਵੀ ਮੁਆਵਜ਼ੇ ਦੇ ਪੈਸੇ ਦੇਵਾਂਗੇ, ਘਰਾਂ 'ਚ ਤੇੜਾਂ ਆਈਆਂ, ਲੋਕਾਂ ਦੀਆਂ ਜ਼ਮੀਨਾਂ ਦੁਬਾਰਾ ਵਾਹੁਣ ਜੋਗੀਆਂ ਨਹੀਂ ਰਹਿ ਗਈਆਂ, ਨੁਕਸਾਨ ਹੋਇਆ, ਉਹਨਾਂ ਨੂੰ ਪੈਸਾ ਮੁਆਵਜ਼ਾ ਕੌਣ ਦੇਊਗਾ?
ਜੀ।
ਇਹ ਕੌਣ ਪੁੱਛੂਗਾ ਕਿ ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੀਗੇ, ਤੀਜਾ ਸਾਲ ਹੁਣ ਸਰਕਾਰ ਨੂੰ ਹੋ ਜਾਣਾ, ਹਜ਼ਾਰ ਰੁਪਈਆ ਦੇ ਦਿਆਂਗੇ, ਉਹ ਸਾਰੇ ਵਾਅਦੇ ਤੁਹਾਡੇ ਕਿੱਥੇ ਨੇ?
ਹੂੰ
ਅੱਜ ਸਵਾਲ ਪੰਜਾਬ ਦੇ, ਪੰਜਾਬ ਦੀ ਜਵਾਨੀ ਦੇ, ਪੰਜਾਬ ਦੇ ਰੁਜ਼ਗਾਰ ਦੇ। ਨਸ਼ਾ ਮੁੱਕ ਗਿਆ ਪੰਜਾਬ ਚੋਂ?
ਨਹੀਂ ਮੁੱਕਿਆ ਜੀ।
ਖਤਮ ਹੋ ਗਿਆ?
ਉਹ ਫਰੀਦਕੋਟ ਦੀ ਸਾਹਮਣੇ ਹੀ ਆ ਰਹੀ ਹੈ, ਉਹ ਲਿਖਿਆ ਹੋਇਆ ਕੰਧਾਂ ਦੇ ਉੱਤੇ।
ਕ੍ਰਾਈਮ ਦਾ ਜ਼ਿਕਰ ਕੌਣ ਕਰੂਗਾ?
ਹੂੰ ਵੱਧ ਰਿਹਾ ਰੇਟ ਕ੍ਰਾਈਮ ਰੇਟ ਦਾ।
ਹਰ ਰੋਜ਼ ਕੋਈ ਨਾ ਕੋਈ ਘਟਨਾ ਵੱਡੀ ਪੰਜਾਬ 'ਚ ਵਾਪਰਦੀ ਹੈ, ਇਹ ਕੌਣ ਸਵਾਲ ਕਰੂਗਾ?
ਜੀ।
ਸਵਾਲ ਅੱਜ ਕੀ ਹੋ ਰਿਹਾ ਹੈ? ਸਵਾਲ ਇਹ ਹੋ ਰਿਹਾ ਕਿ ਇੱਕ ਡਾਂਸਰ ਦੇ ਪਾਣੀ ਦਾ ਗਲਾਸ ਜਾਂ ਦਾਰੂ ਦਾ ਗਲਾਸ ਮਾਰਿਆ ਗਿਆ ਸੀ, ਇੱਕ ਹਫਤਾ ਦਸ ਦਿਨ ਸਾਡਾ ਮੀਡੀਆ ਉਹਦੇ ਮਗਰ ਭੱਜਿਆ ਫਿਰਦਾ ਰਿਹਾ। ਡਾਂਸਰ ਭਾਵੇਂ ਸਟੇਜ ਤੇ ਖੜ ਕੇ ਕਿਸੇ ਨੇ ਮੰਦੀ ਚੰਗੀ ਕੀਤੀ ਹੋਵੇ ਨਾ ਕੀਤੀ ਹੋਵੇ, ਮੀਡੀਆ ਜ਼ਰੂਰ ਨੰਗਾ ਹੋਇਆ, ਲਿਟਿਆ ਫਿਰਦਾ।
ਹੂੰ ਜੀ।
ਜਿਸ ਤਰੀਕੇ ਨਾਲ ਲਾਹੌਰ ਦੇ ਵਿੱਚ ਹੀਰਾ ਮੰਡੀ 'ਚ ਲਿਟਿਆ ਫਿਰਦਾ ਸੀ ਨਾ ਜਿਸਮ, ਉਵੇਂ ਮੀਡੀਆ ਲਿਟਿਆ ਫਿਰਦਾ।
ਹੂੰ
ਇਸ਼ਤਿਹਾਰਾਂ ਦੇ ਰੌਲੇ ਨੇ, ਸਰਕਾਰਾਂ ਦੇ ਰੌਲੇ ਨੇ, ਬੁੱਕਲਾਂ 'ਚ ਬੈਠਣ ਦੇ ਰੌਲੇ ਨੇ।
ਜੀ, ਹੂੰ
ਇਹ ਇਸ਼ਕ ਕਹਾਣੀਆਂ ਕਿਤੇ ਹੋਰ ਹੀ ਲੱਗੀਆਂ। ਜਿਹੜੇ ਕਹਿੰਦੇ ਸੀਗੇ ਕਿ ਤਕਦੀਰਾਂ ਬਦਲ ਦਿਆਂਗੇ ਜਦੋਂ ਫ੍ਰੀ ਹੋ ਗਏ, ਉਹ ਮਾਇਆ ਦੇ ਜਾਲ ਨੇ ਐਸੇ ਚੁੱਪ ਕਰਾਏ ਐ ਕਿ ਸੀ ਵੀ ਨਹੀਂ ਹੁੰਦੀ ਹੁਣ ਤਾਂ।
ਜੀ।
ਗੱਲ ਤਾਂ ਇਹ ਹੈ ਕਿ ਅਫਸੋਸ ਹੈ ਕਿ ਜਾਂ ਤੁਹਾਨੂੰ ਉਹ ਇੱਕ ਭੰਗੜਾ ਕਰਦਾ ਦਸਤਾਰ ਰੱਖ ਦਿੰਦਾ, ਨੋ ਡਾਊਟ ਉਹ ਧਾਰਮਿਕ ਤੌਰ ਦੇ ਉੱਤੇ ਡਿਬੇਟੇਬਲ ਗੱਲ ਹੋ ਸਕਦੀ ਹੈ, ਪਰ ਮੇਨਸਟ੍ਰੀਮ ਮੀਡੀਆ ਨੂੰ ਸਿਰਫ ਇਹੀ ਚਾਹੀਦਾ ਕਿ ਕੋਈ ਡਾਂਸਰ ਲੱਭ ਜੇ, ਕੋਈ ਪੱਗ ਲਾ ਦੇ ਭੰਗੜਾ ਪਾਉਂਦਾ ਹੋਇਆ, ਕੋਈ ਕਿਸੇ ਨੂੰ ਛੇੜਦੇ ਹੋਲੀ ਦੇ ਉੱਤੇ ਕੁੜੀਆਂ ਨੂੰ।
ਜੀ, ਕੋਈ ਭੰਗੜੇ ਵਾਲਾ, ਹੂੰ
ਇਹ ਮੁੱਖ ਜਿਹੜਾ ਜਿਹੜਾ ਸੋਸ਼ਲ ਮੀਡੀਆ ਦਾ ਮੇਨਸਟ੍ਰੀਮ ਮੀਡੀਆ, ਜਿਹੜੇ ਆਪਦੇ ਆਪ ਨੂੰ ਕੋਈ ਕਹਿੰਦੇ ਆ ਕਿ ਅਸੀਂ ਸੱਚ ਬੋਲਦੇ ਆ, ਅਸੀਂ ਸਦੀਆਂ ਤੋਂ ਸਿੱਖੀ ਦੇ ਆ ਪ੍ਰਚਾਰ ਕਰ ਰਹੇ, ਸੱਚ ਬੋਲਦੇ ਆ ਰਹੇ ਆ।
ਜੀ,
ਕੋਈ ਕਹਿੰਦਾ ਹੈ ਕਿ ਸਾਡੇ ਆਉਣ ਦੇ ਨਾਲ ਐਗਜ਼ਿਸਟਿੰਗ ਮੀਡੀਆ ਮਾਫੀਆ ਬਦਲ ਕੇ ਰੱਖ ਦਿਆਂਗੇ।
ਹੂੰ
ਤਿੰਨ ਤਿੰਨ ਘੰਟੇ ਲਾਈਵ ਚੱਲਦਾ ਹੈ ਕਿ ਅੱਗ ਲੱਗ ਗਈ, ਅੱਗ ਲੱਗ ਗਈ, ਅੱਗ ਲੱਗੀ ਚੀਨ ਦੇ ਵਿੱਚ ਹੁੰਦੀ ਹੈ ਕਿਤੇ,
ਪਤਾ ਬਾਅਦ ਚ ਲੱਗਦਾ,
ਐਂਕਰ ਦੱਸਦਾ ਨਹੀਂ।
ਹੂੰ
ਉੱਚੀ ਉੱਚੀ ਨਿਊਜ਼ ਰੂਮਾਂ ਦੇ ਵਿੱਚ ਉਵੇਂ ਚੀਕਿਆ ਜਾ ਰਿਹਾ ਜਿਵੇਂ ਕਿਸੇ ਵੇਲੇ NATIONAL MEDIA ਦੇ ਵਿੱਚ ਪ੍ਰਚਾਰ ਇਸ ਤਰੀਕੇ ਨਾਲ ਹੋਇਆ ਕਿ ਲੋਕਾਂ ਨੂੰ ਅਸਲ ਮੁੱਦਿਆਂ ਤੱਕ ਜਾਣ ਦਿੱਤਾ ਹੀ ਨਾ ਜਾਵੇ।
ਜੀ।
ਅੱਜ ਉਸ ਦੌਰ ਦੇ ਵਿੱਚ ਤੁਸੀਂ ਹੋ ਜਿੱਥੇ ਪੰਜਾਬ ਦਾ ਮੀਡੀਆ ਬਖੂਬੀ ਇਹ ਰੋਲ ਨਿਭਾ ਰਿਹਾ ਹੈ ਕਿ ਤੁਹਾਨੂੰ ਇਹ ਪੁੱਛਣ ਹੀ ਨਾ ਦਿੱਤਾ ਜਾਵੇ ਕਿ ਲੋਕ ਸਭਾ ਦੀਆਂ ਚੋਣਾਂ ਨੇ, ਅਸੀਂ ਪੁੱਛੀਏ ਸਰਕਾਰ ਨੂੰ ਕਿ ਦੁਬਾਰਾ ਜੇ ਤੁਹਾਡੇ ਨੁਮਾਇੰਦੇ ਚੁਣ ਕੇ ਲੋਕ ਸਭਾ 'ਚ ਪਹੁੰਚਣੇ ਹੈ, ਜਿਹੜੇ ਪਹਿਲਾਂ ਚੁਣੇ ਸੀ ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਦਈਏ।
ਹੂੰ
ਜਿਹੜੀਆਂ ਗੱਲਾਂ ਵਾਅਦੇ ਲੈ ਕੇ ਤੁਸੀਂ ਆਏ ਸੀ ਉਹਨਾਂ 'ਚੋਂ ਦੱਸੋ ਪੂਰਾ ਕੀ ਹੋਇਆ ਸਾਡੇ ਪਿੰਡ-ਪਿੰਡ ਘਰ-ਘਰ ਦੇ ਵਿੱਚ ਤੁਹਾਡੇ ਆਉਣ ਤੋਂ ਬਾਅਦ ਕੋਈ ਫਰਕ ਪਿਆ ਕਿ ਨਹੀਂ ਪਿਆ?
ਜੀ। ਹੂੰ
ਸਾਡੀਆਂ ਤਕਦੀਰਾਂ ਦੇ ਵਿੱਚ ਕੁਝ ਫਰਕ ਪਿਆ ਕਿ ਨਹੀਂ ਪਿਆ? ਮੁੱਖ ਮੰਤਰੀ ਨੂੰ ਇੱਕ ਵਾਰੀ ਕਿਸੇ ਨੇ ਸਵਾਲ ਕਰ ਲਿਆ, ਉਹਨਾਂ ਨੇ ਕਿਹਾ ਕਿ ਭਾਈ ਤੂੰ ਫੀਤਾ ਬੰਨ ਲੈ ਬੂਟ ਦਾ ਤੇ ਚਾਰ ਦਿਨ ਬਾਅਦ ਜੇ ਉਹ ਖੋਲੇ ਤੇ ਗੰਢ ਖੋਲਣ ਵਾਸਤੇ ਕੋਈ ਸੂਆ ਪਾਉਣਾ ਪੈਣਾ ਵਿੱਚ, ਐ ਗੰਢ ਖੁੱਲਣੀ ਨਹੀਂ, ਤੇ ਸਾਨੂੰ ਤਾਂ ਸੱਤਰ ਸਾਲਾਂ ਦੀ ਗੰਢ ਫੜਾਤੀ, ਤੁਸੀਂ ਇਹ ਚਾਹੁੰਦੇ ਹੋ ਕਿ ਤੁਰੰਤ ਬਦਲ ਜੇ।
ਹੂੰ
ਇਹ ਗੱਲ ਕਦੋਂ ਤੱਕ ਸੁਣਦੇ ਰਹੋਗੇ?
ਹੂੰ
ਜਿਵੇਂ ਮਨਪ੍ਰੀਤ ਬਾਦਲ ਕਹਿੰਦੇ ਰਹੇ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਕਹਿ ਕਹਿ ਕੇ ਤੁਰ ਗਏ ਉਹ, ਹੁਣ ਪਤਾ ਹੀ ਨਹੀਂ ਅੱਜ ਕੱਲ ਕਿੱਥੇ ਰਹਿੰਦੇ ਐ, ਉਹ ਨਗਰੀ ਕਿਹੜੀ ਹੈ ਜਿਹਦੇ ਚੋਂ ਵਸਦੇ ਐ, ਦੁਬਾਰਾ ਕਦੋਂ ਉੱਠ ਕੇ ਕਿਹੜੀ ਚੋਣ ਲੜਨਗੇ, ਖਜ਼ਾਨਾ ਭਰਨਗੇ ਕਿ ਨਹੀਂ ਭਰਨਗੇ।
ਜੀ, ਹੂੰ ਜੀ।
ਪਰ ਪੰਜਾਬ ਦੁਬਾਰਾ ਇਹ ਕਦੋਂ ਤੱਕ ਸੁਣੀ ਜਾਊਗਾ ਕਿ ਸੱਤਰ ਸਾਲਾਂ 'ਚ ਜੋ ਵਿਗਾੜਿਆ ਸੀ ਅਸੀਂ ਕਿਵੇਂ ਤਿੰਨ ਸਾਲਾਂ 'ਚ ਠੀਕ ਕਰ ਦਈਏ?
ਹੂੰ
ਜ਼ਿੰਮੇਵਾਰੀ ਤੈਅ ਕਰਨੀ ਪਊਗੀ।
ਜੀ।
ਔਰ ਜਿਹੜਾ ਮੀਡੀਆ ਦੇ ਰੋਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਭਗਤਾ ਜੀ, ਤੁਸੀਂ ਮੈਨੂੰ ਦੱਸ ਦਿਓ ਇਮਾਨ ਦੇ ਨਾਲ, ਤੁਸੀਂ ਰੋਜ਼ ਖਬਰਾਂ ਦੇਖਦੇ ਸੁਣਦੇ ਹੋ, ਕੀ ਹਾਸਲ ਹੁੰਦਾ, ਕੀ ਕੱਢਦੇ ਹੋ, ਸਵਾਲ ਹੁੰਦੇ ਨਜ਼ਰ ਆਉਂਦੇ ਆ ਕਦੇ?
ਨਹੀਂ, ਪਰ ਫਿਰ ਸਵਾਲ ਕੌਣ ਕਰੂਗਾ? ਵਿਰੋਧੀ ਧਿਰ ਵੀ ਸਵਾਲ ਨਹੀਂ ਕਰ ਰਹੀ, ਮੀਡੀਆ ਵੀ ਨਹੀਂ ਸਵਾਲ ਉਠਾ ਰਿਹਾ, ਤੇ ਤੁਸੀਂ ਕਹਿੰਦੇ ਕਿ ਬੁੱਧੀਜੀਵੀ ਆਪਣੇ ਘੋਰਨਿਆਂ 'ਚ ਬੈਠੇ ਨੇ।
ਮੈਂ ਕੁਝ ਨਾਮ ਤੁਹਾਡੇ ਮੂਹਰੇ ਲੈ ਦਿੰਦਾ ਅੱਜ ਜਿਹੜੇ ਮੈਨੂੰ ਲੱਗਦਾ ਹੈ ਕਿ ਮੀਡੀਆ ਦਾ ਰੋਲ ਚੰਗਾ ਨਿਭਾ ਰਹੇ ਆ, ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ ਹੈ।
ਜੀ ਹੂੰ
ਅੱਜ ਮਿੰਟੂ ਗੁਰੂਸਰੀਆ ਮੀਡੀਆ ਦਾ ਰੋਲ ਨਿਭਾ ਰਿਹਾ, ਹਰਜਿੰਦਰ ਸਿੰਘ ਮੀਡੀਆ ਦਾ ਰੋਲ ਨਿਭਾ ਰਿਹਾ, ਹਮੀਰ ਸਿੰਘ ਮੀਡੀਆ ਦਾ ਰੋਲ ਬਹੁਤ ਸੋਹਣਾ ਨਿਭਾ ਰਿਹਾ, ਦੀਪਕ ਚਰਨਾਰਥਲ ਮੀਡੀਆ ਦਾ ਰੋਲ ਬਹੁਤ ਸੋਹਣਾ ਨਿਭਾ ਰਿਹਾ।
ਜੀ। ਹੂੰ ਜੀ। ਹੂੰ
ਇਹ ਉਹ ਲੋਕ ਨੇ ਜਿਹੜੇ ਸਵਾਲ ਕਰ ਰਹੇ ਹੈ।
ਜੀ।
ਕੁਝ ਨੌਜਵਾਨ ਹੋਰ ਨੇ ਜਿਹੜੇ ਚੰਗਾ ਰੋਲ ਨਿਭਾ ਰਹੇ ਆ, ਪਰ ਕਈ ਵਾਰ ਮੈਨੂੰ ਇਹ ਲੱਗਦਾ ਕਿ ਉਹ ਏਜੰਡੇ ਦੇ ਤਹਿਤ, ਕਿਉਂਕਿ ਨਵੇਂ ਨੇ ਨਾ, ਵੀਡੀਓ ਜਦੋਂ ਚੱਲ ਜਾਂਦੀ ਹੈ ਤਾਂ ਤੁਸੀਂ ਵਰਤੇ ਕਿਵੇਂ ਜਾਣਾ ਤੁਹਾਨੂੰ ਸਮਝ ਨਹੀਂ ਆਉਂਦਾ।
ਹੂੰ ਇਹ ਪਤਾ ਨਹੀਂ ਲੱਗਦਾ। ਹਾਂ, ਇੱਕ ਧਿਰ ਦੇ ਹੋ ਕੇ ਵਰਤੇ ਜਾਂਦੇ ਕਈ ਵਾਰ।
ਤਾਂ ਕੌਣ, ਜਦੋਂ ਤੁਸੀਂ ਸੱਤਾ ਧਿਰ ਨੂੰ ਵੀ ਸਵਾਲ ਕਰ ਰਹੇ ਹੋ ਤੇ ਇਹ ਵੀ ਧਿਆਨ ਰੱਖਣਾ ਬੜਾ ਲਾਜ਼ਮੀ ਹੈ ਕਿ ਦੂਜੀ ਧਿਰ ਵੀ ਤੁਹਾਨੂੰ ਵਰਤ ਤਾਂ ਨਹੀਂ ਰਹੀ ਆਪਦੇ ਫਾਇਦਿਆਂ ਖਾਤਰ।
ਹੂੰ ਜੀ ਹੂੰ
ਪਰ ਮੈਂ ਮੈਂ ਇਹ ਸਮਝਦਾ ਕਿ ਬਹੁਤ ਸਾਰੇ ਹੋਰ ਐਸੇ ਲੋਕ ਨੇ ਜਿਹੜੇ ਅੱਜ ਅਜੀਤ, ਭਾਵੇਂ ਅਜੀਤ ਅੱਜ ਜਰਨਲਿਜ਼ਮ ਪਤਾ ਕਿਉਂ ਕਰ ਰਿਹਾ, ਇਸ਼ਤਿਹਾਰ ਨਹੀਂ ਮਿਲਿਆ।
ਜੀ।
ਮੈਂ ਕਹਿੰਦਾ ਕਿ ਅਜੀਤ ਨੂੰ ਇਹ ਦਿਨ ਦੇਖਣੇ ਪਏ, ਵਧੀਆ ਗੱਲ ਹੈ, ਇੱਥੋਂ ਇੱਕ ਸਬਕ ਪੰਜਾਬ ਦੇ ਬਾਕੀ।
ਹੂੰ
ਮੈਂ ਇਸ ਗੱਲੋਂ ਹੈਰਾਨ ਆ, ਇੱਕ ਅਖਬਾਰ ਜਿਹੜਾ ਤੁਸੀਂ ਵੀ ਪੜ੍ਹਦੇ ਹੋ, ਮੈਂ ਵੀ ਪੜ੍ਹਦਾ, ਮੇਰਾ ਬੜਾ ਦਿਲ ਟੁੱਟਿਆ।
ਹੂੰ ਜੀ।
ਕਹਿੰਦੇ ਐਡੀਟਰ ਸਾਹਿਬ ਅਸਤੀਫਾ ਦੇ ਗਏ ਇਸ ਇਸ ਗੱਲੋਂ ਵੀ ਉਹਨਾਂ ਦੀ ਜ਼ਮੀਰ ਨੇ ਕਿਹਾ ਕਿ ਨਹੀਂ ਭਗਤਾ ਇਉਂ ਨਹੀਂ ਸਰਨਾ।
ਹੂੰ ਹੂੰ
ਜਿਵੇਂ ਉਹਨੇ ਪਾਸ਼ ਨੇ ਲਿਖਿਆ ਸੀਗਾ ਕਿ ਜਦੋਂ ਕੁੜੀਆਂ ਨੇ ਤੱਕਿਆ ਜਿਮ ਕਾਰਟਰ ਤਾਂ ਮੈਂ ਕਿਹਾ ਕਿ ਭਗਤਾ ਇਉਂ ਨਹੀਂ ਸਰਨਾ, ਉਵੇਂ ਉਹਨਾਂ ਨੇ ਕਿਹਾ ਇਉਂ ਨਹੀਂ ਸਰਨਾ ਵੀ ਸਰਕਾਰ ਦੇ ਮੂਹਰੇ ਐ
ਹੂੰ ਹਾਂ ਬੈਠਣਾ ਪੈਣਾ
ਕੌਡੇ ਹੋਣਾ ਹੈ ਜੀ।
ਜੀ।
ਬੈਠਣਾ ਸ਼ਬਦ ਤਾਂ ਛੋਟਾ ਗੱਲ ਹੈ, ਕੌਡਾ ਹੋ ਜਾਣਾ ਸਰਕਾਰ ਦੇ ਮੂਹਰੇ।
ਹਾਂ
ਉਹ ਅਖਬਾਰ ਜਿਹੜੀ ਆਪਦੇ ਆਪ ਨੂੰ ਕ੍ਰਾਂਤੀ, ਜਿਹਦੀਆਂ ਕਿਸਾਨੀ ਅੰਦੋਲਨ ਚ ਸਟੇਜਾਂ ਤੋਂ ਰਾਜੇਵਾਲ ਨਾਂ ਹੀ ਲੈ ਗਿਆ ਸਿੱਧਾ, ਉਹਨੂੰ ਲੱਗਿਆ ਕਿਤੇ ਹੋਰ ਤਾਂ ਕੋਈ ਕੰਮ ਹੀ ਨਹੀਂ ਕਰਕੇ ਗਿਆ, ਇਕੱਲੇ ਇਹੀ ਕ੍ਰਾਂਤੀ ਲੈ ਆਉਣਗੇ।
ਹੂੰ
ਉਹ ਕ੍ਰਾਂਤੀ ਝਾੜੂ ਦੇ ਮੂਹਰੇ ਕੌਡੀ ਹੋਈ ਫਿਰਦੀ ਹੈ ਉਹ ਕ੍ਰਾਂਤੀ।
ਹੂੰ
ਸੋ ਮੈਂ ਇਹ ਮਹਿਸੂਸ ਕਰਦਾ ਕਿ ਮੀਡੀਆ ਨਹੀਂ ਹੈ। ਇੰਗਲਿਸ਼ ਅਖਬਾਰਾਂ ਦਾ ਕੀ ਹਾਲ ਹੋਇਆ ਤੁਸੀਂ ਮੈਨੂੰ ਇਹ ਦੱਸੋ।
ਜੀ।
ਕਿਸੇ ਵੇਲੇ ਅੰਗਰੇਜ਼ੀ ਅਖਬਾਰਾਂ ਤੋਂ ਹਕੂਮਤਾਂ ਡਰਦੀਆਂ ਸੀ, ਅੱਜ ਅੰਗਰੇਜ਼ੀ ਦੀਆਂ ਅਖਬਾਰਾਂ 'ਚ ਤੁਸੀਂ ਖਬਰ ਲੱਭ ਕੇ ਦਿਖਾਓ ਮੈਨੂੰ।
ਹੂੰ ਹੂੰ ਜੀ।
ਤੁਸੀਂ ਛੱਡ ਦਿਓ ਵਰਨੈਕੂਲਰ ਪੰਜਾਬੀ ਨੂੰ, ਹਿੰਦੀ ਨੂੰ ਛੱਡ ਦਿਓ, ਅੰਗਰੇਜ਼ੀ ਅਖਬਾਰਾਂ 'ਚ ਲੱਭ ਕੇ ਦਿਖਾਓ। ਟੀਵੀ ਦੱਸੋ ਕਿਹੜਾ ਹੈ ਜਿਹਦੇ ਤੇ ਖਬਰ ਮਿਲ ਜੂਗੀ ਤੁਹਾਨੂੰ।
ਹੂੰ
ਮਾਨਿਕ ਗੋਇਲ ਵਰਗੇ ਨੌਜਵਾਨ ਨੇ, ਉਹ ਬਹੁਤ ਸੋਹਣਾ ਕੰਮ ਕਰ ਰਹੇ ਆ ਰੋਜ਼।
ਜੀ।
ਕੱਲ ਪਰਸੋਂ ਹੁਣ ਉਹ ਤੁਹਾਨੂੰ ਪਤਾ ਰਾਜਪੁਰੇ ਦੇ ਇੱਕ ਉਹਦੇ ਸਿਨੇਮਾ ਹਾਲ ਦੇ ਵਿੱਚ ਕੋਡ ਆਫ ਕੰਡਕਟ ਲੱਗੇ ਤੇ ਵੀ ਸਰਕਾਰ ਦੇ ਇਸ਼ਤਿਹਾਰ ਚੱਲਦੇ ਰਹੇ ਆ, ਉਹ ਕੰਪਲੇਂਟ ਦਿੱਤੀ ਮਾਨਿਕ ਗੋਇਲ ਨੇ।
ਸਿਨੇਮਾ ਹਾਲ ਦੇ ਉੱਤੇ ਆ ਜੀ। ਹੂੰ
ਇਹ ਲੋਕ ਕੰਮ ਕਰ ਰਹੇ ਆ, ਮੈਨੂੰ ਲੱਗਦਾ ਮਾਨਿਕ ਗੋਇਲ ਹੈ, ਬੋਲਣ ਵਾਲੇ ਲੋਕ, ਬਲਵਿੰਦਰ ਸੇਖੋਂ ਲੋਕਾਂ ਨੂੰ ਲੱਕ ਚੁੱਭਦਾ, ਉਹ ਬੋਲਦਾ, ਮੈਨੂੰ ਲੱਗਦਾ ਉਹ ਕੰਮ ਕਰ ਰਹੇ ਆ ਇਹ ਲੋਕ। ਇਹ ਲੋਕ ਨੇ ਜਿਹੜੇ ਬੋਲ ਰਹੇ ਆ।
ਜੀ। ਹੂੰ
ਸਮਾਜ ਸੇਵੀ ਜਿਹੜੇ ਸਮਾਜ ਸੇਵਾ, ਇਹ ਬੜਾ ਵੱਡਾ ਕੰਮ
ਨਹੀਂ, ਬਾਕੀ ਡਰਾ ਲੈ ਗਏ ਕਿ ਇਸ਼ਤਿਹਾਰ ਦੇ ਦਿੱਤੇ ਗਏ ਬਾਕੀਆਂ ਨੂੰ?
ਨਹੀਂ। ਇਸ਼ਤਿਹਾਰ ਇਕੱਲੇ ਕਿਉਂ, ਜੁੱਤੀ ਵੀ ਕਾਇਮ ਹੈ, ਛਿੱਤਰ ਕਾਇਮ ਹੈ, ਪਰਚੇ ਤਿਆਰ ਨੇ, ਬੋਲੋ ਤੁਸੀਂ, ਬੋਲੋ, ਦਿਖਾਓ ਬੋਲ ਕੇ।
ਹੂੰ ਹੂੰ
ਜੁੱਤੀ ਤਿਆਰ ਹੈ ਅਗਲਿਆਂ ਦੀ, ਡਰ ਕੇ ਬੈਠੋਗੇ। ਕਵੀ ਕਿੱਥੇ ਹੈ ਤੁਹਾਡੇ?
ਹੂੰ
ਤੁਸੀਂ ਇਕੱਲੇ ਮੀਡੀਆ ਤੇ ਭਗਤਾ ਜੀ ਨਾ ਪੁੱਛਿਆ ਕਰੋ ਮੈਨੂੰ, ਤੁਸੀਂ ਚਾਹਣ ਜਾਣ ਕੇ ਪੁੱਛਦੇ ਹੋ ਵੀ ਇਹ ਬੋਲੂਗਾ ਤੇ ਕੋਈ ਨਾ ਕੋਈ ਗੱਲ ਨਵੀਂ ਖੜੀ ਕਰੋਗੇ।
ਹੂੰ ਹੂੰ
ਤੁਹਾਡੇ ਕਵੀ ਕਿੱਥੇ ਹੈ?
ਤੁਹਾਡੇ ਲੇਖਕ ਕਿੱਥੇ ਨੇ?
ਜੀ।
ਅੱਜ ਦਾ ਜਸਵੰਤ ਕੰਵਲ ਕਿੱਥੇ ਹੈ?
ਹੂੰ।
ਜਿਹੜੇ ਪਦਮ ਸ਼੍ਰੀ ਲਈ ਬੈਠੇ ਹੈ, ਉਹਨਾਂ ਦੇ ਮੂੰਹ ਚੋਂ ਕਦੇ ਇੱਕ ਸ਼ਬਦ ਨਿਕਲਿਆ ਮੈਨੂੰ ਦੱਸੋ?
ਉਹ ਕਿੱਥੇ ਨੇ? ਹੂੰ। ਨਹੀਂ, ਉਹ ਬਹੁਤੇ ਕਹਿੰਦੇ ਕਿ ਅਸੀਂ ਬੋਲਣਾ ਚਾਹੁੰਦੇ ਆ, ਸੋਸ਼ਲ ਮੀਡੀਆ ਤੋਂ ਡਰੀ ਜਾਂਦੇ ਹਾਂ ਅਸੀਂ ਕਹਿੰਦੇ।
ਨਹੀਂ, ਫਿਰ ਰਹਿਣ ਦਿਓ ਨਾ, ਛੱਡ ਦਿਓ, ਇਹ ਕੰਮ ਨਾ ਕਰੋ।
ਹੂੰ।
ਪੱਤਰਕਾਰਾਂ 'ਚ ਵੀ ਮੈਂ ਕਈ ਵਾਰੀ ਇਹ ਗੱਲ ਕਹਿਣਾ ਕਿ ਜੇ ਨਹੀਂ ਹੁੰਦਾ ਤਾਂ ਛੱਡ ਦੇਣਾ ਚਾਹੀਦਾ।
ਹੂੰ।
ਹਾਂ, ਜਾਂ ਫਿਰ ਐਡਮਿਟ ਕਰੋ। ਇੱਕ ਪੰਜਾਬ ਦਾ ਇੱਕ ਪੱਤਰਕਾਰ ਹੈ ਨਾਮੀ, ਉਹ ਤਾਂ ਐਡਮਿਟ ਕਰ ਲੈਂਦਾ ਹੁੰਦਾ ਹੈ ਬਹਿ ਕੇ, ਜਦੋਂ ਚਾਰ ਬੰਦੇ ਬੈਠੇ ਹੋਣ, ਉਹ ਕਹਿੰਦਾ ਮੈਂ ਤਾਂ ਭਾਈ ਨੌਕਰੀ ਕਰਦਾ ਅਦਾਰੇ ਦੀ, ਮਾਲਕਾਂ ਦੀ, ਉਹ ਮੈਨੂੰ ਕਹਿੰਦੇ ਬਹਿ ਜਾ, ਮੈਂ ਬਹਿ ਜਾਂਦਾ, ਉਹ ਕਹਿੰਦੇ ਖੜਾ ਹੋ ਜਾ, ਮੈਂ ਖੜਾ ਹੋ ਜਾਂਦਾ, ਮੈਂ ਪੱਤਰ ਪੁੱਤਰਕਾਰ ਹੈ ਨਹੀਂਗਾ, ਮੈਂ ਇਹ ਫੀਲਿੰਗ ਨਹੀਂ ਲੈਂਦਾ, ਮੈਂ ਤਾਂ ਜੌਬ ਕਰਦਾ।
ਜੀ। ਹੂੰ। ਜੀ।
ਉਹ ਮੈਨੂੰ ਕਹਿੰਦੇ ਭਾਈ ਫਲਾਨੇ ਦੀ ਇੰਟਰਵਿਊ ਕਰ ਲੈ, ਮੈਂ ਕਰ ਜਾਂਦਾ, ਉਹ ਕਹਿੰਦੇ ਨਾ ਕਰ, ਮੈਂ ਨਹੀਂ ਕਰਦਾ, ਮੈਂ ਆਪਦੀ ਸਿਆਣਪ ਨਹੀਂ ਘੋਟਦਾ, ਮੈਂ ਤਨਖਾਹ ਲੈਣਾ।
ਹੂੰ। ਹੂੰ। ਜੀ।
ਜਾਂ ਤਾਂ ਫਿਰ ਠੀਕ ਹੈ ਐਡਮਿਟ ਕਰੋ ਵੀ ਭਾਈ ਤੁਸੀਂ ਆਹ ਕੁਛ ਕਰੀ ਜਾਂਦੇ ਹੋ, ਤੇ ਜਿਹੋ ਜਿਹਾ NATIONAL MEDIA ਕਰੀ ਜਾਂਦਾ ਉਹੋ ਜਿਹਾ ਤੁਸੀਂ ਕਰੀ ਜਾਂਦੇ ਹੋ।
ਹੂੰ।
ਪਰ ਗੱਲ ਇਹ ਇਹ ਕ੍ਰਾਂਤੀ ਦੀਆਂ ਗੱਲਾਂ ਨਾ ਕਰੀਏ, ਫਿਰ ਬਦਲਣਾ ਨਹੀਂ ਇਸ ਤਰੀਕੇ ਨਾਲ ਕੁਛ।
ਜੀ।
ਇਹ ਉਸ ਦੌਰ ਦੀ ਕਹਾਣੀ ਹੈ ਜਿਸ ਦੌਰ ਨੂੰ ਆਉਣ ਵਾਲੇ ਸਮੇਂ ਇਕੱਲੇ ਨਿੰਦਣਗੇ ਨਹੀਂ, ਫਿਟੇ ਲਾਹਨਤ ਕਹਿਣਗੇ, ਥੁੱਕਣਗੇ ਤੁਹਾਡੇ ਮੂੰਹਾਂ ਦੇ ਉੱਤੇ
ਹੂੰ। ਜੀ।
ਕਿ ਚੁਰਾਸੀ ਦਾ ਦੌਰ ਰਿਹਾ, ਖੜਕੂਵਾਦ ਦਾ ਦੌਰ ਰਿਹਾ, ਪੱਤਰਕਾਰ ਉਦੋਂ ਵੀ ਲਿਖਦੇ ਰਹੇ ਜਦੋਂ ਸਿੱਧੀ ਗੋਲੀ ਵੱਜ ਜਾਂਦੀ ਹੁੰਦੀ ਸੀ।
ਜੀ। ਸਿੱਧੀ ਗੋਲੀ ਵੱਜਦੀ ਸੀ, ਬਿਲਕੁਲ।
ਨਕਸਲਾਈਟ ਮੂਵਮੈਂਟ ਦੇ ਵਿੱਚ ਵੀ ਪੱਤਰਕਾਰ ਉਹਨਾਂ ਦੇ ਵਿੱਚ ਵੜ ਕੇ ਪੜ੍ਹਦੇ ਨਾ ਕਿਤਾਬਾਂ, ਵਿੱਚ ਰਹੇ ਜਾ ਕੇ ਉਹਨਾਂ 'ਚ ਜੀਵਨ ਤੇ ਪਤਾ ਨਹੀਂ ਲੱਗਣ ਦਿੱਤਾ ਵੀ ਅਸੀਂ ਕੌਣ ਸੀਗੇ, ਉਹ ਵੀ ਦੌਰ ਰਹੇ ਹੈ।
ਹੂੰ। ਬਿਲਕੁਲ। ਹੂੰ। ਜੀ। ਹੂੰ।
ਇੱਥੇ ਗੋਲੀ ਤਾਂ ਨਹੀਂ ਵੱਜ ਰਹੀ, ਸਿਰਫ ਲਾਲਚ ਹੈ। ਇਸ਼ਤਿਹਾਰ ਐਡਾ ਵੱਡਾ ਹੈ ਨਾ, ਇਹ ਤਾਂ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ।
ਜੀ।
ਬਸ ਇਹ ਇਹ ਅਫਸੋਸ ਇਸ ਗੱਲ ਦਾ ਹੈ ਕਿ ਉਹ ਲੋਕ ਜਿਹੜੇ ਇਸ ਗੱਲ ਦੇ ਦਾਅਵੇ ਕਰਦੇ ਸੀ ਨਾ ਕਿ ਅਸੀਂ ਬਦਲ ਹੀ ਦਿਆਂਗੇ ਸਾਰਾ ਕੁਝ, ਉਹ ਜਿਵੇਂ ਸਰਕਾਰ ਆਈ ਸੀ ਕਹਿ ਕੇ ਬਦਲ ਦਿਆਂਗੇ, ਉਵੇਂ ਮੀਡੀਆ ਵਾਲੇ ਵੀ ਆਏ ਸੀ ਕਹਿ ਕੇ ਅਸੀਂ ਬਦਲ ਦਿਆਂਗੇ।
ਹੂੰ। ਬਹੁਤੇ।
ਨਾ ਉਹ ਬਦਲੇ, ਬਦਲਾਅ ਵਾਲਾ ਮਾੜਾ ਹੈ ਅਸਲ 'ਚ। ਜੇ ਇਹ ਬਦਲਾਅ ਹੈ ਮੀਡੀਆ ਦਾ ਵੀ, ਫਿਰ ਇਹ ਬਦਲਾਅ ਵਾਲਾ ਮਾੜਾ ਹੈ।
ਹੂੰ।
ਸੋਸ਼ਲ ਮੀਡੀਆ ਨੇ ਤਾਂ ਬੇੜਾ ਗਰਕ ਕਰਤਾ, ਜਰਨਲਿਜ਼ਮ ਨਹੀਂ ਰਹਿ ਗਈ, ਇਨਵੈਸਟੀਗੇਸ਼ਨ ਤਾਂ ਹੈ ਹੀ ਨਹੀਂ।
ਜੀ। ਹੂੰ।
ਅਨੁਰਾਗ ਤ੍ਰਿਪਾਠੀ ਵਰਗੇ ਪੱਤਰਕਾਰ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਦਾ ਸਟਿੰਗ ਕੀਤਾ ਔਰ ਉੱਥੇ ਪੂਰੀ ਕਹਾਣੀ ਅਨਅਰਥ ਕੀਤੀ ਸੀਗੀ, ਉਹੋ ਜਿਹੇ ਬੰਦੇ
ਨਹੀਂ, ਪਰ ਜਿਹੜੇ ਤੁਸੀਂ ਨਾਂ ਲਏ ਨੇ, ਜਿਵੇਂ ਹਮੀਰ ਉਹਨਾਂ ਦਾ ਨਾਂ ਲਿਆ, ਚਨਾਰਥ ਉਹਨਾਂ ਦਾ ਨਾਂ ਲਿਆ, ਆਮ ਨੌਜਵਾਨਾਂ ਨੂੰ ਤਾਂ ਨਾਂ ਵੀ ਨਹੀਂ ਪਤਾ ਇਹਨਾਂ ਦੇ ਤਾਂ।
ਨਹੀਂ ਪਤਾ ਨਹੀਂ ਪਤਾ ਨਹੀਂ ਚਰਨਜੀਤ ਭੁੱਲਰ ਚੰਗਾ ਕੰਮ ਕਰ ਰਿਹਾ, ਪਤਾ ਨਹੀਂ ਨਾਮ, ਇਹ ਨਹੀਂ ਹੈ ਕਿ ਨਹੀਂ ਪਤਾ।
ਉਹਨਾਂ ਉਹਨਾਂ ਦਾ ਚਲੋ ਪਤਾ। ਹਾਂ, ਨਹੀਂ, ਬਹੁਤੇ ਆਮ ਜਿਹੜੇ ਆਮ ਵਿਚਰਦੇ।
ਹੂੰ ਜਗਤਾਰ ਭੁੱਲਰ ਬਹੁਤ ਸੋਹਣਾ ਕੰਮ ਕਰ ਰਿਹਾ, ਉਹ ਉਹ ਅੱਜ ਬੋਲ ਰਿਹਾ, ਉਹ ਸਵਾਲ ਖੜੇ ਕਰ ਰਿਹਾ।
ਹੂੰ। ਜੀ।
ਬੜੇ ਨਾਮ ਨੇ, ਮੈਂ ਕੋਈ ਇੱਕ ਇੱਕ ਮੈਂ ਦੋ ਚਾਰ ਨਾਵਾਂ ਤੱਕ ਸੀਮਤ ਨਹੀਂ ਹਾਂ, ਪਰ ਮੈਂ ਦੇਖ ਰਿਹਾ, ਆਬਜ਼ਰਵ ਕਰ ਰਿਹਾ। ਇੱਕ ਕੁੱਕੀ ਗਿੱਲ ਹੋਣਾ ਦੇ ਨਾਲ ਮੈਂ ਕੱਲ ਤੁਹਾਨੂੰ ਗੱਲ ਕਰ ਰਿਹਾ ਸੀਗਾ, ਗੁਰਸ਼ਮਸ਼ੀਰ ਐਨ ਜ਼ੈਡ ਚੈਨਲ ਮੁੰਡਾ ਚਲਾਉਂਦਾ ਜਿਹੜਾ, ਬਹੁਤ ਸੋਹਣਾ ਕੰਮ ਕਰ ਰਿਹਾ ਮੁੰਡਾ, ਉਹਦੀ ਜਰਨਲਿਜ਼ਮ ਦੇਖਣ ਵਾਲੀ ਹੈ ਮੁੰਡੇ ਦੀ।
ਗੁਰਸ਼ਮਸ਼ੀਰ, ਹਾਂਜੀ। ਹੂੰ।
ਉਹ ਸ਼ਾਇਦ ਅੱਜ ਉਹ ਲਾਈਮਲਾਈਟ 'ਚ ਘੱਟ ਨੇ ਇਹ ਬੰਦੇ, ਸ਼ਾਇਦ ਇਹਦਾ ਵਿਊ ਘੱਟ ਹੋ ਸਕਦੇ ਆ, ਇਹ ਉਵੇਂ ਸਟਾਰ ਸਟੱਡਡ ਜੇ ਪੱਤਰਕਾਰ ਨਾ ਹੋਣ, ਪਰ ਆਪਦਾ ਕੰਮ ਬਖੂਬੀ ਕਰ ਰਹੇ ਆ।
ਜੀ। ਹੂੰ
ਸਮਾਂ ਇਹ ਅਸਲ 'ਚ ਜਦੋਂ ਫਿਲਟਰ ਹੋਣਾ ਹੈ ਨਾ ਸਾਰਾ ਕੁਝ, ਇਹ ਫਿਲਟਰ ਹੋਣਾ ਹੈ, ਇਹ ਛਾਨਣੀ ਲੱਗਣੀ ਹੈ।
ਜੀ। ਹੂੰ
ਇਹ ਜਿਹੜੇ ਇਹ ਜਰਨਲਿਸਟ ਤੇ ਸੋਸ਼ਲ ਮੀਡੀਆ ਸਟਾਰ, ਇਹਦੇ 'ਚ ਫਰਕ ਤਾਂ ਆਊਗਾ ਇਹ, ਕਿਉਂਕਿ ਨਵਾਂ ਹੈ ਨਾ, ਸੱਤ ਅੱਠ ਸਾਲ ਹੋਏ ਆ ਜੇ ਸੋਸ਼ਲ ਮੀਡੀਆ ਆਏ ਨੂੰ, ਕੰਮ ਮਿਕਸ ਹੋ ਗਿਆ।
ਇਕੱਠਾ ਹੋਇਆ ਪਿਆ ਸਭ। ਹੂੰ ਜੀ।
ਉਹ ਡਾਂਸਰ ਵਾਲਾ ਮੁੱਦਾ ਜਰਨਲਿਜ਼ਮ ਦੇ ਆਧਾਰ ਦੇ ਉੱਤੇ ਉਹ ਮੁੱਦਾ ਬਣ ਗਿਆ ਵੱਡਾ।
ਹੂੰ
ਉਹ ਇੱਕ ਯਾਦ ਹੈ ਤੁਹਾਡੇ, ਗੋਲੀ ਵੱਜ ਗਈ ਸੀਗੀ ਬਠਿੰਡੇ, ਮਾਨਸੇ ਵੱਜੀ ਸੀ, ਉਹ ਮਲੋਟ ਦੀ ਸੀ ਉਹ ਕੁੜੀ।
ਬਿਲਕੁਲ, ਬਠਿੰਡੇ ਵੱਜੀ ਸੀ। ਹਾਂਜੀ। ਹੂੰ ਜੀ।
ਉਹ ਮੁੱਦੇ ਮੁੱਦੇ ਨਹੀਂ ਬਣੇ, ਨੱਚਦੀ ਤੇ ਗੋਲੀ ਵੱਜ ਗਈ ਸੀ, ਇਹ ਤਾਂ ਗਲਾਸ ਹੀ ਵੱਜਿਆ, ਉਹਦੇ ਗੋਲੀ ਵੱਜੀ ਸੀ ਕੁੜੀ।
ਹੂੰ ਜਦੋਂ ਗੋਲੀ ਵੱਜੀ ਸੀ। ਹਾਂ ਜੀ।
ਮੈਂ ਮੇਰੇ ਯਾਦ ਹੈ, ਮੈਂ ਮਲੋਟ ਉਦੋਂ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਦੀ ਗੱਲ ਹੈ, ਮੈਂ ਕਵਰ ਕਰਨ ਗਿਆ ਸੀ ਉੱਥੇ।
ਜੀ।
ਤੁਹਾਨੂੰ ਪਤਾ ਇੱਥੇ ਪਟਿਆਲੇ ਦੇ ਨੇੜੇ ਕੁੜੀ ਪ੍ਰੋਗਰਾਮ ਲਾਉਣ ਚੱਲੀ ਸੀ, ਪੁਲਿਸ ਨੇ ਗੈਂਗਸਟਰ ਦੇ ਭੁਲੇਖੇ ਗੋਲੀਆਂ ਚਲਾਤੀਆਂ ਤੇ ਮੂਹਰੇ ਬੈਠੀ ਕੁੜੀ ਦੇ ਗੋਲੀ ਵੱਜੀ, ਕੁੜੀ ਮਰ ਗਈ ਸੀ।
ਹੂੰ ਜੀ। ਨਹੀਂ, ਮੇਰੇ ਧਿਆਨ ਤੇ ਨਹੀਂ ਹੈ।
ਪਤਾ ਤੁਹਾਨੂੰ? ਤੁਹਾਡਾ ਸਾਥੀ ਪਰਵਿੰਦਰ ਚੱਡਾ ਉਸ ਕਾਰ 'ਚ ਸੀਗਾ, ਪ੍ਰੋਗਰਾਮ ਲਾਉਣ ਚੱਲੇ ਸੀਗੇ ਡੀਜੇ ਦਾ, ਕੁੜੀ ਮੂਹਰੇ ਬੈਠੀ ਸੀ।
ਅੱਛਾ ਜੀ। ਹੂੰ ਜੀ।
ਉਹ ਉਹਨਾਂ ਦਿਨਾਂ 'ਚ ਵਿੱਕੀ ਗੌਂਡਰ ਦਾ ਨਾਮ ਬੜਾ ਮਸ਼ਹੂਰ ਸੀਗਾ, ਉਹ ਪਤਾ ਨਹੀਂ ਉਹਨਾਂ ਨੂੰ ਮੂਹਰੇ ਬੈਠੀ ਕੁੜੀ 'ਚ ਵਿੱਕੀ ਗੌਂਡਰ ਦਿਸ ਗਿਆ, ਗੋਲੀ ਚਲਾਤੀ, ਕੁੜੀ ਥਾਂ ਤੇ ਮਰ ਗਈ ਸੀ।
ਹੂੰ ਗੋਲੀ ਚਲਾਤੀ, ਹੂੰ
ਕਿੱਥੇ ਆ ਮੁੱਦਾ? ਹੋ ਗਿਆ ਰਫਾ ਦਫਾ, ਗੱਲ ਖਤਮ, ਨਿਬੜ ਗਈ। ਕੋਈ ਮੈਨੂੰ ਤਾਂ ਲੱਗਦਾ ਨਹੀਂ ਉਹਦਾ ਕੁਝ ਕੇਸ ਦਾ ਕੁਝ ਹੋਇਆ।
ਹੂੰ ਜੀ।
ਉਹ ਮਾਨਸੇ ਮਾਰੀ ਸੀ ਕੁੜੀ, ਥੱਲੋਂ ਨੱਚਦੇ ਨੇ, ਨੱਚਦੀ ਮੈਂ ਹੁਣ ਤੈਨੂੰ ਲੱਗਦੀ ਪਿਆਰੀ, ਦਾਰੂ ਦੇ ਸਰੂਰ ਵਿੱਚ ਨੁੱਟ ਜਾਨਾ ਵਾਰੀ।
ਹੂੰ
ਉਹ ਠਾਹ ਵੱਜੀ ਕੁੜੀ ਦੀ ਪੁੜਪੜੀ ਚੋਂ ਗੋਲੀ ਬਾਹਰ ਤੇ ਕੁੜੀ ਮਰ ਗਈ।
ਹੂੰ
ਏਡੇ ਵੱਡੇ ਮੁੱਦੇ ਸ਼ਾਂਤ ਮੁੱਦੇ ਸੀ, ਗਲਾਸ ਵੱਜਿਆ ਬਹੁਤ ਵੱਡਾ ਮੁੱਦਾ ਹੈ।
ਗਲਾਸ ਵੱਜਿਆ।
ਪੰਜ ਦਿਨ ਹੋ ਗਏ ਪੱਤਰਕਾਰ ਉਹਦੇ ਮੂਹਰੇ ਇੱਧਰ ਉੱਧਰ ਸਮਝੌਤਾ ਕਰ ਲਿਆ, ਨਹੀਂ ਕੀਤਾ।
ਹੂੰ
ਇਹ ਮੁੱਦਾ ਹੈ ਜਾਂ ਮੈਨੂੰ ਇਹ ਦੱਸੋ ਕਿ ਪੰਜਾਬ 'ਚ ਹੋਰ ਕੋਈ ਇਸ਼ੂ?
ਮੁੱਕ ਗਏ ਨੇ। ਹਾਂ
ਸਭ ਕੁਝ ਹੀ ਮੁੱਕ ਗਿਆ। ਕਿੱਥੇ ਹੈ ਪੰਜਾਬ ਦੀਆਂ ਨੌਕਰੀਆਂ?
ਜੀ।
ਕਿੱਥੇ ਹੈ ਪੰਜਾਬ ਦੇ ਵਿੱਚ ਚਿੱਟਾ ਮੁਕਾ ਦਿਆਂਗੇ ਦਾ ਦਾਅਵਾ ਤੇ ਵਾਅਦਾ?
ਹੂੰ
ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ, ਸਹੁੰ ਖਾ ਕੇ ਕਹਿ ਦੇਣ ਸਿਆਸਤਦਾਨ ਕਿ ਪੰਜਾਬ 'ਚ ਨਸ਼ਾ ਨਹੀਂ ਵਿਕਦਾ। ਸਹੁੰ ਖਾ ਕੇ ਕਹਿ ਦੇਣ ਗੁਰੂ ਘਰ ਜਾ ਕੇ ਵੀ ਪੰਜਾਬ 'ਚੋਂ ਨਸ਼ਾ ਮੁੱਕ ਗਿਆ।
ਹੂੰ
ਟਪੂਸੀ ਮਾਰ ਮਿੱਤਰਾ, ਕਦੇ ਇੱਧਰ ਕਦੇ ਉੱਧਰ।
ਕਦੇ ਇੱਧਰ।
ਇਖਲਾਕ ਦੀ ਸਿਆਸਤ ਕਿੱਥੇ ਅੱਜ?
ਜੀ।
ਲੋਕਾਂ ਨੇ ਐਕਸੈਪਟ ਕਰ ਲਿਆ, ਕਿਉਂਕਿ ਮੀਡੀਆ ਤੇ ਲਿਖਣ ਵਾਲੇ ਤੁਹਾਨੂੰ ਸੋਚਣ ਹੀ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਇਹ ਤਾਂ ਕੰਮ ਠੀਕ ਹੈ, ਬਿੱਟੂ ਭਾਜਪਾ ਚਲਾ ਗਿਆ ਫਿਰ ਕੀ ਹੋ ਗਿਆ।
ਹੂੰ
ਸਾਰੀ ਉਮਰ ਜਿਹੜਾ ਬਿੱਟੂ ਕਾਂਗਰਸ ਦੇ ਗੁਣ ਗਾਉਂਦਾ ਰਿਹਾ, ਜਿਹੜਾ ਭਾਜਪਾ ਦੀ ਆਈਡੀਓਲੋਜੀ ਦੇ ਖਿਲਾਫ ਕਾਂਗਰਸ ਰਹੀ,
ਗਾਲਾਂ ਕੱਢਦਾ। ਜੀ।
ਬਿਲਕੁਲ।
ਫਿਰ ਇਹਦਾ ਮਤਲਬ ਤਾਂ ਇਹੀ ਜੜ੍ਹਾਂ ਨੂੰ ਤੇਲ ਦੇਈ ਜਾਂਦੇ ਆਪਦੀ ਪਾਰਟੀ। ਮਤਲਬ ਪਾਰਟੀਆਂ, ਲੋਕ ਮਰ ਜਾਂਦੇ ਸੀ, ਆਪਦੀ ਆਈਡੀਓਲੋਜੀ ਨਹੀਂ ਸੀ ਛੱਡਦੇ।
ਹੂੰ ਬਿਲਕੁਲ।
ਆਈਡੀਓਲੋਜੀ ਹੈ ਸਭ ਤੋਂ ਵੱਡੀ। ਇਹ
ਹੁਣ ਵੀ ਬਹੁਤੇ ਬਜ਼ੁਰਗ ਬੈਠੇ ਨੇ ਪਿੰਡਾਂ 'ਚ, ਹਜੇ ਤੱਕ ਨਹੀਂ ਛੱਡੀਆਂ ਪਾਰਟੀਆਂ।
ਹਾਂ, ਨਹੀਂ ਛੱਡੀਆਂ ਨਾ।
ਹੂੰ
ਹੁਣ ਉਹ ਆਈਡੀਓਲੋਜੀ ਕਿੱਥੇ ਹੈ? ਜਿਹੜਾ ਕੱਲ ਤੱਕ ਸੈਕੂਲਰਿਜ਼ਮ ਦੀ ਗੋਦ 'ਚ ਬੈਠਾ ਸੀ, ਉਹ ਅੱਜ ਜਾ ਕੇ ਹਿੰਦੂਤਵ 'ਚ ਬਹਿ ਗਿਆ ਜਾ ਕੇ, ਤਾਂ ਕੋਈ ਫਰਕ ਨਹੀਂ ਹੈ।
ਹੂੰ
ਮਤਲਬ ਕਿ ਤੁਹਾਡੇ ਵਾਸਤੇ ਸੱਤਾ ਹਾਸਲ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ, ਭਾਵੇਂ ਉਹ ਲੋਕਾਂ ਦੇ ਸਿਰ 'ਚ ਜੁੱਤੀਆਂ ਮਾਰ ਕੇ ਹੋਵੇ, ਤੁਹਾਡੇ ਘਰ ਡੋਬ ਕੇ ਹੋਵੇ, ਤੁਹਾਡੇ ਵਪਾਰ ਮੁਕਾ ਕੇ ਹੋਵੇ ਤੇ ਤੁਹਾਡੀਆਂ ਜਾਨਾਂ ਲੈ ਕੇ ਹੋਵੇ।
ਜੀ। ਹੂੰ ਜੀ। ਹੂੰ
ਅੱਜ ਦੇਸ਼ 'ਚ ਚਰਚਾ ਕੀ ਹੈ ਪਤਾ?
ਜੀ।
ਤੁਸੀਂ ਸੋਚੋ ਕਿ ਜਿਹੜੇ ਮੁਲਕ ਦਾ ਪ੍ਰਧਾਨ ਮੰਤਰੀ ਇਹ ਡਿਸਕਸ ਕਰ ਰਿਹਾ ਹੋਵੇ ਵੀ ਮਾਂਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਦੇਸ਼ ਦਾ ਇਹ ਮੁੱਦਾ ਹੈ, ਮਾਂਸ ਖਾਣਾ ਹੈ ਕਿ ਨਹੀਂ ਖਾਣਾ, ਤੁਹਾਡੇ ਸਿਲੰਡਰ ਆਉਣਾ ਹੈ ਕਿ ਨਹੀਂ ਆਉਣਾ, ਇਹ ਮੁੱਦਾ ਨਹੀਂ ਹੈ।
ਹੂੰ ਜੀ। ਕਿ ਨਹੀਂ ਖਾਣਾ। ਹੂੰ
ਉਹ ਜਿਵੇਂ ਨਾਇਕ ਫਿਲਮ ਦੀ ਇੱਕ ਵੀਡੀਓ ਆਉਂਦੀ ਜਿਹਦੇ 'ਚ ਉਹ ਜਾ ਕੇ ਪੁੱਛਦਾ ਮੁੱਖ ਮੰਤਰੀ ਵੀ ਬਿਜਲੀ ਕਹਿੰਦਾ ਕਦੋਂ ਆਈ ਤੁਹਾਡੇ, ਉਹ ਕਹਿੰਦੀ ਅਜੇ ਕੱਲ੍ਹ ਹੀ ਆਈ ਹੈ, ਤੁਸੀਂ ਆਉਣਾ ਸੀ ਨਾ ਤੇ ਕੱਲ੍ਹ ਹੀ ਆਈ ਹੈ।
ਹੂੰ ਕੱਲ੍ਹ ਹੀ ਆਈ ਹੈ। ਹੂੰ
ਉਵੇਂ ਮੋਦੀ ਸਾਹਿਬ ਦੀ ਇੱਕ ਆਉਂਦੀ ਹੈ, ਕਹਿੰਦਾ ਸਿਲੰਡਰ ਕਬ ਆਇਆ, ਉਹ ਕਹਿੰਦੀ ਕੱਲ੍ਹ ਹੀ ਆਇਆ ਜੀ ਅਜੇ, ਉਹ ਐਕਸਪੋਜ਼ ਹੋ ਗਿਆ ਉੱਥੇ।
ਹੂੰ ਜੀ।
ਉਹ ਕੌਣ ਦੱਸੂਗਾ ਇਹ ਗੱਲ ਵੀ ਤੁਹਾਡੇ ਝੂਠ ਦੇ ਪਲੰਦੇ, ਤੁਸੀਂ ਅੱਜ ਦੇਸ਼ ਦਾ ਜੋ ਬੇੜਾ ਗਰਕ ਕਰਤਾ, ਤੁਸੀਂ ਧਾਰਮਿਕ ਕੱਟੜਤਾ ਦੇ ਨਾਂ ਦੇ ਉੱਤੇ ਲੋਕਾਂ ਨੂੰ ਮਰਵਾਤਾ, ਤੁਸੀਂ ਅੱਜ ਇਹ ਬਹਿਸ ਕਰਾ ਰਹੇ ਹੋ ਵੀ ਮਾਂਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਮੁਲਕ ਦੇ ਵਿੱਚ।
ਹੂੰ
ਇਸ ਮੁੱਦਿਆਂ ਦੇ ਉੱਤੇ ਚੋਣ ਜਿੱਥੇ ਲੜੀ ਜਾਂਦੀ ਹੋਵੇ ਉੱਥੇ ਭਗਤਾ ਜੀ ਤੁਸੀਂ ਮੀਡੀਆ ਦੀ ਗੱਲ ਕਰਦੇ ਹੋ, ਇੱਥੇ ਤਾਂ ਮੇਰੇ ਖਿਆਲ ਰੱਬ ਆਪ ਵੀ ਆ ਕੇ ਜੇ ਸਾਕਸ਼ਾਤ ਇੱਥੇ ਬਹਿ ਜੇ ਤਾਂ ਮੇਰੇ ਖਿਆਲ ਉਹਨੂੰ ਵੀ ਸਵੇਰੇ ਕਹਿਣ ਵੀ ਤੂੰ ਚੱਲ ਬਈ ਬੀਜੇਪੀ ਤੇ ਸਵੇਰੇ, ਹਾਂ ਨਹੀਂ ਤੇਰੇ ਤੇ ਈਡੀ ਦਾ ਪਰਚਾ ਦੇ ਦਿਆਂਗੇ।
ਕੁਛ ਨਹੀਂ ਬਣਨਾ। ਹੂੰ ਬੀਜੇਪੀ ਚ ਆ ਜਾ। ਜੀ।
ਰੱਬ ਹੱਥ ਜੋੜਦਾ ਫਿਰੇ ਵੀ ਭਾਈ ਕਿਤੇ ਵੇਖਿਓ ਵੀ ਮੇਰੇ ਤੇ ਸੀਬੀਆਈ ਈਡੀ ਨਾ ਪੈ ਜੇ, ਮੈਂ ਸਵੇਰੇ ਰੱਬ ਬੀਜੇਪੀ ਸ਼ਾਮਲ ਹੁੰਦਾ ਫਿਰੇ।
ਹੂੰ ਬੀਜੇਪੀ 'ਚ ਹੀ ਬੈਠਾ। ਜੀ।